ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਰਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਬੱਚੇ ਮਨ ਕੇ ਸੱਚੇ। ਯਾਰੋ, ਬੱਚਿਆਂ ਦੇ ਮਨ ਸਾਫ਼ ਹੁੰਦੇ ਨੇ, ਬੱਚਿਆਂ ਦੇ ਦਿਲ 'ਚ ਕੋਈ ਵੀ ਹੇਰਾਫੇਰੀ ਨਹੀਂ ਹੁੰਦੀ। ਬੱਚਿਆਂ ਨੂੰ ਜੋ ਸਿਖਾਇਆ ਜਾਂਦਾ ਹੈ, ਬੱਚੇ ਉਹੀ ਸਿੱਖਦੇ ਨੇ, ਬੱਚੇ ਨਾਦਾਨ ਹੁੰਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਦਿਮਾਗ ਬਹੁਤ ਹੀ ਜ਼ਿਆਦਾ ਤੇਜ਼ ਨੇ। ਨਿੱਕੇ ਨਿੱਕੇ ਬੱਚੇ ਇਵੇਂ ਦੀਆਂ ਗੱਲਾਂ ਕਰਦੇ ਨੇ ਕਿ ਬੰਦਾ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਹਾਲ ਹੀ ਵਿੱਚ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਸਾਹਮਣੇ ਆਈ ਏ, ਜੋ ਇੱਕ ਸਕੂਲ 'ਚ ਪੜ੍ਹਨ ਗਿਆ ਹੈ, ਜਿਸ ਦੀ ਮੈਡਮ ਨੇ ਪੁੱਛਿਆ ਵੀ ਤੂੰ ਹੋਮਵਰਕ ਕਿਉਂ ਨਹੀਂ ਕੀਤਾ? ਤਾਂ ਫਿਰ ਬੱਚੇ ਨੇ ਕਿਹਾ ਕਿ ਮੇਰੀ ਮੰਮੀ ਨੇ ਮੈਨੂੰ ਕਿਹਾ ਸੀ ਕਿ ਤੂੰ ਕੰਮ ਨਾ ਕਰ, ਆਪੂ ਤੇਰੀ ਮੈਡਮ ਕਰਵਾ ਦੂੰਗੀ। ਸੋ ਇਹ ਬੱਚਾ ਦੇਖੋ ਕਿਵੇਂ ਨੋਨੀਆਂ ਨੋਨੀਆਂ ਗੱਲਾਂ ਕਰਕੇ ਮੈਡਮ ਨੂੰ ਦੱਸਦਾ ਪਿਆ ਹੈ। ਸੋ ਆਓ ਤੁਹਾਡੇ ਨਾਲ ਇਹ ਛੋਟੀ ਜਿਹੀ ਵੀਡੀਓ ਸਾਂਝੀ ਕਰਦੇ ਹਾਂ।
ਕਿਹਨੇ ਕੰਮ ਕੀਤਾ ਇਹ? ਮੰਮੀ ਨੇ ਕੀਤਾ। ਮੰਮੀ ਨੇ ਕਿਉਂ ਕੀਤਾ?
ਮੰਮੀ ਕਹਿੰਦੀ ਹੈ ਨਾ।
ਹਾਂ।
ਤੂੰ ਨਹੀਂ ਕਰਨਾ ਹੈਗਾ।
ਕੀ ਕਹਿੰਦੇ?
ਮੰਮੀ ਕਹਿੰਦੀ ਤੂੰ ਨਹੀਂ ਕਰਨਾ।
ਵੀ ਤੂੰ ਕੰਮ ਨਹੀਂ ਕਰਨਾ। ਕਿਉਂ? ਤੂੰ ਕਿਉਂ ਨਹੀਂ ਕਰਨਾ?
ਮੰਮੀ ਨੇ ਕਿਹਾ ਹੁਣ ਤੂੰ ਖੇਡ ਲੈ, ਮੈਂ ਕੰਮ ਕਰੂੰਗੀ।
ਅੱਛਾ, ਮੰਮੀ ਕਹਿੰਦੀ ਵੀ ਤੂੰ ਖੇਡ ਲੈ, ਕੰਮ ਤੇਰੇ ਸਕੂਲ ਦਾ ਮੈਂ ਕਰ ਦੂੰਗੀ, ਹੈਂ? ਪੱਕੀ ਗੱਲ ਹੈ? ਐਵੇਂ ਹੋਇਆ ਸੀ? ਫਿਰ ਤੂੰ ਖੇਡਣ ਲੱਗ ਗਿਆ। ਫਿਰ ਅੱਜ ਪੁੱਤ ਮੰਮੀ ਨੂੰ ਭੇਜ ਦੇਣਾ ਸੀ ਸਕੂਲ 'ਚ, ਹੈਂ? ਕੰਮ ਪੁੱਤ ਆਪ ਕਰਨਾ ਹੁੰਦਾ ਹੈ, ਠੀਕ ਹੈ?
ਹਾਂਜੀ, ਫਿਰ ਤੁਹਾਡੇ ਬੱਚੇ ਸਕੂਲ ਜਾਂਦੇ ਨੇ? ਕੀ ਉਹ ਵੀ ਇਵੇਂ ਦੀਆਂ ਹਰਕਤਾਂ ਕਰਦੇ ਨੇ? ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।